ਸ਼ੁਕਰੀਆ ਜੀ। ਇਹ ਸਨ ਸਾਡੇ ਬਹੁਤ ਹੀ ਸੁਰੀਲੀ ਆਵਾਜ਼ ਰਾਮ ਸਰੂਪ ਸ਼ਰਮਾ ਜੀ। ਸੋ ਹੁਣ ਮੈਂ ਬੇਨਤੀ ਕਰਦਾ ਗੁਰਤੇਜ ਸਿੰਘ ਮੱਖਣ ਜੀ ਨੂੰ, ਉਹ ਆਪਣੀ ਗਜ਼ਲ, ਗੀਤ, ਨਜ਼ਮ ਲੈ ਕੇ ਹਾਜ਼ਰ ਹੋਣ। ਕੋਈ ਹੋਰ ਜਿਹੜਾ ਕੋਈ ਆਪਣਾ ਕੋਈ ਗੀਤ, ਗਜ਼ਲ, ਨਜ਼ਮ ਤੋਂ ਰਹਿ ਗਿਆ ਹੋਵੇ ਤਾਂ ਉਹ ਮੈਨੂੰ ਦੱਸ ਸਕਦਾ ਹੈ।
ਧੰਨਵਾਦ ਜੀ। ਸਾਰੀਆਂ ਹੀ ਉੱਚ ਸ਼ਖਸੀਅਤਾਂ ਦਾ ਮੈਂ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦਾ ਹੋਇਆ ਆਪਣਾ ਕਲਾਮ ਲੈ ਕੇ ਹਾਜ਼ਰ ਹਾਂ। ਬਿਨਾਂ ਸਮੇਂ ਨੂੰ ਗਵਾਏ ਧਿਆਨ ਦਿਓ, ਮੈਂ ਆਪਣਾ ਕਲਾਮ ਲੈ ਕੇ ਹਾਜ਼ਰ ਹਾਂ ਆਜ਼ਾਦੀ ਦੇ ਉੱਪਰ। ਆਜ਼ਾਦੀ ਏ ਬੜੇ ਮਹਿੰਗੇ ਪਏ ਸਾਨੂੰ ਤੇਰੇ ਖ਼ੁਆਬ ਨੀ, ਆਉਂਦਿਆਂ ਹੀ ਟੋਟੇ ਟੋਟੇ ਕਰ ਦਿੱਤਾ ਤੂੰ ਪੰਜਾਬ ਨੀ। ਆਜ਼ਾਦੀ ਏ ਬੜੇ ਮਹਿੰਗੇ ਪਏ ਸਾਨੂੰ ਤੇਰੇ ਖ਼ੁਆਬ ਨੀ। ਵਾਰ ਦਿੱਤੇ ਤੇਰੇ ਉੱਤੋਂ ਭਗਤ ਸਰਾਭੇ ਵੀ, ਆਜ਼ਾਦ ਊਧਮ ਜਿਹੇ ਤੇ ਗਦਰੀ ਬਾਬੇ ਵੀ। ਵਾਰ ਦਿੱਤੇ ਤੇਰੇ ਉੱਤੋਂ ਭਗਤ ਸਰਾਭੇ ਵੀ, ਆਜ਼ਾਦ ਊਧਮ ਜਿਹੇ ਤੇ ਗਦਰੀ ਬਾਬੇ ਵੀ। ਸਾਰੇ ਕੀਮਤੀ ਖਜ਼ਾਨੇ ਲੁੱਟ ਲਏ ਤੂੰ ਰਕਾਨੇ, ਸਾਰੇ ਕੀਮਤੀ ਖਜ਼ਾਨੇ ਲੁੱਟ ਲਏ ਤੂੰ ਰਕਾਨੇ, ਲਹਿੰਦੇ ਚੜ੍ਹਦੇ ਚ ਵੰਡੇ ਪੰਜ ਆਬ ਨੀ। ਆਜ਼ਾਦੀ ਏ ਬੜੇ ਮਹਿੰਗੇ ਪਏ ਸਾਨੂੰ ਤੇਰੇ ਖ਼ੁਆਬ ਨੀ। ਤੈਨੂੰ ਪਾਉਣ ਲਈ ਵੇਖ ਦਿੱਤਾ ਕਿੱਡਾ ਮੁੱਲ ਨੀ, ਵਿਛੜਿਆ ਨਨਕਾਣਾ ਜੋ ਸਾਡੇ ਮੱਕੇ ਦੇ ਅਤੁੱਲ ਨੀ। ਤੈਨੂੰ ਪਾਉਣ ਲਈ ਵੇਖ ਦਿੱਤਾ ਕਿੱਡਾ ਮੁੱਲ ਨੀ, ਵਿਛੜਿਆ ਨਨਕਾਣਾ ਜੋ ਸਾਡੇ ਮੱਕੇ ਦੇ ਅਤੁੱਲ ਨੀ। ਸਭ ਕੁਝ ਹੋਇਆ ਰੇਤ ਬਾਬੇ ਨਾਨਕ ਦੇ ਖੇਤ, ਸਭ ਕੁਝ ਹੋਇਆ ਰੇਤ ਬਾਬੇ ਨਾਨਕ ਦੇ ਖੇਤ, ਸੁਗੰਧ ਜਿਨ੍ਹਾਂ ਦੀ ਸੀ ਵਾਂਗ ਗੁਲਾਬ ਨੀ।
ਆਜ਼ਾਦੀਏ ਬੜੇ ਮਹਿੰਗੇ ਪਏ ਸਾਨੂੰ ਤੇਰੇ ਖ਼ੁਆਬ ਨੀ। ਦੂਰ ਹੋ ਗਏ ਸਾਥੋਂ ਸਾਡੇ ਲਾਹੌਰ ਤੇ ਪਿਸ਼ੌਰ ਵੀ, ਭਾਈਚਾਰਾ ਸਾਂਝ ਸਾਡੀ ਖਾਨ ਸਿੰਘ ਕੌਰ ਵੀ। ਦੂਰ ਹੋ ਗਏ ਸਾਥੋਂ ਸਾਡੇ ਲਾਹੌਰ ਤੇ ਪਿਸ਼ੌਰ ਵੀ, ਭਾਈਚਾਰਾ ਸਾਂਝ ਸਾਡੀ ਖਾਨ ਸਿੰਘ ਕੌਰ ਵੀ। ਰੁਲੀ ਭੈਣਾਂ ਦੀ ਵਿਪੱਤ ਕੌਣ ਦੇ ਗਿਆ ਏ ਮੱਤ, ਰੁਲੀ ਭੈਣਾਂ ਦੀ ਵਿਪੱਤ ਕੌਣ ਦੇ ਗਿਆ ਏ ਮੱਤ। ਪੁੱਛੇ ਰਾਵੀ ਕੋਲੋਂ ਰੋ ਰੋ ਚਨਾਬ ਨੀ। ਆਜ਼ਾਦੀਏ ਬੜੇ ਮਹਿੰਗੇ ਪਏ ਸਾਨੂੰ ਤੇਰੇ ਖ਼ੁਆਬ ਨੀ। ਆਉਂਦਿਆਂ ਹੀ ਟੋਟੇ ਟੋਟੇ ਕਰ ਦਿੱਤਾ ਤੂੰ ਪੰਜਾਬ ਨੀ। ਆਜ਼ਾਦੀਏ ਬੜੇ ਮਹਿੰਗੇ ਪਏ ਸਾਨੂੰ ਤੇਰੇ ਖ਼ੁਆਬ ਨੀ। ਧੰਨਵਾਦ।
ਸ਼ੁਕਰੀਆ ਜੀ ਗੁਰਤੇਜ ਸਿੰਘ ਮੱਖਣ ਜੀ। ਸੋ ਸਾਡੇ ਦਰਮਿਆਨ ਲਖਵੀਰ ਸਿੰਘ, ਰਵਿੰਦਰ ਸਿੰਘ, ਵਰਿੰਦਰ ਕੁਮਾਰ, ਸਾਡੇ ਅਜੀਤ ਦੇ ਪੱਤਰਕਾਰ, ਸੁਹਿਰਦ ਪੱਤਰਕਾਰ ਅਸ਼ੋਕ ਭਾਰਤੀ ਜੀ, ਹਰਮਨਦੀਪ, ਸੁਰਿੰਦਰ ਸ਼ਰਮਾ ਨਾਗਰਾ, ਗੁਰਚਰਨ ਸਿੰਘ, ਸਾਡੇ ਸੁਖਵਿੰਦਰ ਸਿੰਘ ਗਿੱਲ ਜੀ, ਮਲਕੀਤ ਗਿੱਲ, ਰਵੀ ਸਿੰਘ ਮੰਗਤਰਾਏ, ਸੰਦੀਪ ਧੌਲਾ ਜੀ ਜੋ ਬੜੇ ਪੰਛੀ ਪ੍ਰੇਮੀ ਨੇਗੇ ਸਾਡੇ, ਜਗਜੀਤ ਗੁਰਮ, ਲਖਵੀਰ ਸਿੰਘ ਦਾਨਗੜ੍ਹ, ਨਰਿੰਦਰ ਕੌਰ ਸਿੱਧੂ, ਅੰਜਨਾ ਮੈਨਨ ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇਗੇ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸੋ ਹੁਣ ਮੈਂ ਬੇਨਤੀ ਕਰਦਾ ਰਜਿੰਦਰ ਸ਼ੌਂਕੀ ਜੀ ਨੂੰ, ਉਸ ਤੋਂ ਬਾਅਦ ਲਖਵੀਰ ਸਿੰਘ ਦਾਨਗੜ੍ਹ ਤਿਆਰ ਰਹਿਣ, ਉਹਨਾਂ ਨੇ ਸੁਰਜੀਤ ਪਾਤਰ ਜੀ ਦੀ ਗਜ਼ਲ ਪੇਸ਼ ਕਰਨੀ ਹੈਗੀ ਬੱਚੇ ਨੇ। ਸੋ ਆਓ ਜੀ ਰਜਿੰਦਰ ਸ਼ੌਂਕੀ ਜੀ, ਬਸ ਭੂਮਿਕਾ ਨਹੀਂ ਬੰਨ੍ਹਣੀ, ਆਪਾਂ ਆਪਦੀ ਜੋ ਰਚਨਾ ਹੈ ਉਹ ਕਹਿਣੀ ਹੈ।
ਸਾਹਿਤਕਾਰ ਦੋਸਤੋ, ਗੀਤ ਹੈ। ਬੇਬੇ ਦੱਸ ਬੇਬੇ ਮੈਨੂੰ, ਦੱਸ ਮੇਰੇ ਬਾਬਲੇ ਦੀ ਪੱਗ ਦੇ ਨੇ ਲੜ ਕਿੰਨੇ ਹੋ। ਬੇਬੇ ਦੱਸ ਬੇਬੇ ਮੈਨੂੰ, ਦੱਸ ਮੇਰੇ ਬਾਬਲੇ ਦੀ ਪੱਗ ਦੇ ਨੇ ਲੜ ਕਿੰਨੇ ਹੋ। ਸ਼ਾਹ ਤੋਂ ਕਰਜ਼ ਲੈ ਇੱਕ ਧੀ ਤਾਂ ਤੋਰ ਦਿੱਤੀ, ਦੂਜੀ ਦੀਆਂ ਅੱਖਾਂ ਵਿੱਚ ਲੋ।
ਚੱਪੇ ਚੱਪੇ ਉੱਤੇ ਰਹੇ ਲੈ ਨੀ ਲਿਆਉੜ ਮਾਏ, ਰਹੀਏ ਕਾ ਤੂੰ ਪੀਲਾ ਪੋਚਾ ਕੋਲ, ਰਹੀਏ ਕਾ ਤੂੰ ਪੀਲਾ ਪੋਚਾ ਕੋਲ। ਚੜ੍ਹਦੀ ਜਵਾਨੀ ਪਾਏ ਘੁੱਗੀਆਂ ਤੇ ਮੋਰ ਕੰਧੀਂ, ਅੱਜ ਕੋਈ ਬੋਲਦਾ ਨਾ ਬੋਲ। ਬੇਬੇ ਦੱਸ ਬੇਬੇ ਮੈਨੂੰ ਦੱਸ ਮੇਰੇ ਬਾਬਲੇ ਦੀ ਪੱਗ ਦੇ ਨੇ ਲੜ ਕਿੰਨੇ ਹੋਰ। ਲੀਰੋ ਲੀਰ ਲੀੜਾ ਲੱਤਾ ਹੋਇਆ ਤਨ ਆਪਣੇ ਦਾ, ਅੰਗ ਅੰਗ ਬੋਲਦਾ ਕਬੋਲ, ਅੰਗ ਅੰਗ ਬੋਲਦਾ ਕਬੋਲ। ਦੱਸ ਕਦੋਂ ਸਾਡੇ ਵੇਲੇ ਮਾਏ ਮਗੂ ਸੂਰਜ ਏ, ਚੰਨ ਵੇਖ ਕਰੀਦਾ ਕਲੋਲ, ਚੰਨ ਵੇਖ ਕਰਦਾ ਕਲੋਲ। ਬੇਬੇ ਦੱਸ ਬੇਬੇ ਮੈਨੂੰ ਦੱਸ ਮੇਰੇ ਬਾਬਲੇ ਦੀ ਪੱਗ ਦੇ ਨੇ ਲੜ ਕਿੰਨੇ ਹੋਰ। ਨੈਣਾਂ 'ਚ ਉਨੀਂਦਰਾਂ ਲੈ, ਪੈਰਾਂ 'ਚ ਚੁਭੋਏ ਕੰਡੇ, ਫਿਰ ਵੀ ਏ ਸਾਡਾ ਖਾਲੀ ਡੋਲ, ਫਿਰ ਵੀ ਏ ਸਾਡਾ ਖਾਲੀ ਡੋਲ। ਸਾਡੀ ਤਾਂ ਕਮਾਈ ਸਾਰੀ ਮਾਰ ਦਿੱਤੀ ਪਾਸਕਾਂ ਨੇ, ਸ਼ਾਹੂਕਾਰੀ ਤੋਲੇ ਐਸਾ ਤੋਲ। ਬੇਬੇ ਦੱਸ ਬੇਬੇ ਮੈਨੂੰ ਦੱਸ ਮੇਰੇ ਬਾਬਲੇ ਦੀ ਪੱਗ ਦੇ ਨੇ ਲੜ ਕਿੰਨੇ ਹੋਰ। ਅੰਤਲਾ ਜੀ। ਚੱਤੋ ਪੈਰ ਖੋਇਆ ਖੋਇਆ ਝੱਲਿਆਂ ਦੇ ਵਾਂਗ ਫਿਰੇ, ਪਹਿਲਾਂ ਵਾਲੀ ਰਹੀ ਨਾ ਉਹ ਤੋਰ, ਪਹਿਲਾਂ ਵਾਲੀ ਰਹੀ ਨਾ ਉਹ ਤੋਰ। ਸਾਉਣ ਦਾ ਮਹੀਨਾ ਸ਼ੌਂਕੀ ਠੰਡੀ ਠੰਡੀ ਵਾ ਵਗੇ, ਫਿਰ ਵੀ ਨਾ ਪਹਿਲਾਂ ਪਾਵੇ ਮੋਰ। ਬੇਬੇ ਦੱਸ ਬੇਬੇ ਮੈਨੂੰ ਦੱਸ ਮੇਰੇ ਬਾਬਲੇ ਦੀ ਪੱਗ ਦੇ ਨੇ ਲੜ ਕਿੰਨੇ ਹੋਰ।
ਧੰਨਵਾਦ।